ਸਰਹੱਦੀ ਇਲਾਕੇ ਡੇਰਾ ਬਾਬਾ ਨਾਨਕ ਦੇ ਛੋਟੇ ਜਿਹੇ ਪਿੰਡ ਬਸੰਤਕੋਟ ਦੇ ਰਹਿਣ ਵਾਲੇ ਉੱਘੇ ਗੀਤਕਾਰ ਗੁਰਬਾਜ ਸਿੰਘ ਬਾਜਵਾ ਦਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ, Gurbaz Bajwa ਕਰੀਬ ਦੋ ਸਾਲ ਤੋਂ ਮਹਾਰਾਸ਼ਟਰ ਦੇ ਨਾਗਪੁਰ ਵਿੱਚ ਕੰਮ ਕਰਦਾ ਸੀ ਤੇ ਬੀਤੀ ਰਾਤ ਐਤਵਾਰ ਨੂੰ Gurbaz Bajwa ਨੂੰ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਸੀ। ਬਾਜਵਾ ਦੀ ਮ੍ਰਿਤਕ ਦੇਹ ਪਿੰਡ ਬਸੰਤਕੋਟ ਪਹੁੰਚੀ, ਜਿੱਥੇ ਬਜ਼ੁਰਗ ਮਾਤਾ-ਪਿਤਾ ਤੇ ਹੋਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਹਾਲਾਂਕਿ ਇਸ ਮੌਤ ਤੋਂ ਬਾਅਦ ਵੱਖ-ਵੱਖ ਪ੍ਰਸਿੱਧ ਕਲਾਕਾਰਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ।
ਬਿਲਕੁਲ ਜੀ, ਇਹ ਪੰਜਾਬੀ ਸੰਗੀਤ ਜਗਤ ਦਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਤੇ ਬੜੀ ਛੋਟੀ ਉਮਰ ਦੇ ਵਿੱਚ ਬੜੀਆਂ ਵੱਡੀਆਂ ਗੱਲਾਂ ਆਪਣੀ ਕਲਮ ਰਾਹੀਂ ਕਰਕੇ ਗਿਆ ਗੁਰਬਾਜ਼। ਔਰ ਅਸੀਂ ਤਕਰੀਬਨ ਪਿਛਲੇ ਪੱਚੀ ਤੀਹ ਸਾਲ ਤੋਂ ਇੱਕ ਦੂਸਰੇ ਦੇ ਨਾਲ ਸੰਪਰਕ ਦੇ ਵਿੱਚ ਤੇ ਬੜਿਆਂ ਸਟੇਜਾਂ ਤੇ ਬੜੇ ਕਲਾਕਾਰਾਂ ਦੇ ਨਾਲ ਬੜਿਆਂ ਮੌਕਿਆਂ ਦੇ ਉੱਤੇ ਅਸੀਂ ਇਕੱਠੇ ਰਹੇ ਹਾਂ, ਬਹੁਤ ਲੰਬਾ ਸਮਾਂ ਇਕੱਠੇ ਬਿਤੇ। ਤੇ ਸੱਚ ਗੱਲ ਆ ਵੀ ਅੱਜ ਤੇ ਗੁਰਬਾਜ਼ ਉਹ ਆਪਣੇ ਹੀ ਗੀਤ ਦੀਆਂ ਸਤਰਾਂ ਨੂੰ ਸੱਚ ਕਰ ਗਿਆ ਕਿ ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਤੂੰ ਲੰਮੀ ਤਾਣ ਸੋਣਾ। ਪਰ ਏਡੀ ਛੇਤੀ ਅਹ ਗੁਰਬਾਜ਼ ਦੁਨੀਆ ਤੋਂ ਰੁਖਸਤ ਹੋ ਗਈ। ਅਜੇ ਬੜੀਆਂ ਜ਼ਿੰਮੇਵਾਰੀਆਂ ਸੀ ਪਰਿਵਾਰ ਪ੍ਰਤੀ, ਬੱਚਿਆਂ ਪ੍ਰਤੀ ਔਰ ਸਮਾਜ ਪ੍ਰਤੀ ਵੀ ਮੈਂ ਕਹਾਂਗਾ। ਅਜੇ ਸ਼ਾਇਦ ਉਹਦੀ ਕਲਮ ਨੇ ਬੜਾ ਕੁਛ ਹੋਰ ਅਜੇ ਅਹ ਉਹਦੇ ਚੋਂ ਨਿਕਲਣਾ ਸੀਗਾ, ਜਿਹਦੇ ਤੋਂ ਅਸੀਂ ਸਾਰੇ ਵਾਂਝੇ ਹੋ ਗਏ। ਔਰ ਸੱਚਮੁੱਚ ਅੱਜ ਅਹ ਜ਼ੁਬਾਨ ਜਿਹੜੀ ਆ ਉਹ ਲਫ਼ਜ਼ਾਂ ਦਾ ਸਾਥ ਨਹੀਂ ਦੇ ਰਹੀ। ਮੈਂ ਬਹੁਤੀ ਲੰਬੀ ਗੱਲ ਨਹੀਂ ਕਰ ਸਕਦਾ ਕਿਉਂਕਿ ਅਜੇ ਹੁਣੇ ਹੁਣੇ ਤੁਹਾਨੂੰ ਪਤਾ ਉਹ ਡੈੱਡ ਬੋਡੀ ਪਹੁੰਚੀ ਹੈ ਤੇ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਆ। ਔਰ ਪੰਜਾਬੀ ਸੰਗੀਤ ਜਗਤ ਦੇ ਵਿੱਚ ਇੱਕ ਬਹੁਤ ਵੱਡਾ ਘਾਟਾ, ਕਿਉਂਕਿ ਦਿਲਜੀਤ ਦੋਸਾਂਝ, ਅਹ, ਅਹ, ਰਵਿੰਦਰ ਗਰੇਵਾਲ, ਹਾਂਜੀ, ਪ੍ਰੀਤ ਹਰਪਾਲ, ਬਲਰਾਜ, ਸੁਖਵਿੰਦਰ ਸੁੱਖੀ, ਮਿਸ ਪੂਜਾ, ਗੁਰਲੇਜ ਅਖਤਰ, ਮੈਂ ਤਾਂ ਗੀਤਾ ਜੈਲਦਾਰ, ਨੈਂਬਰ ਹੁਸੈਨਪੁਰੀ, ਤਮਾਮ ਵੱਡੇ ਸਟਾਰਸ ਦੇ ਨਾਲ ਉਹਨੇ ਕੰਮ ਕੀਤਾ ਹੈ ਔਰ ਉਹਦੇ ਗੀਤਾਂ ਨੂੰ ਹਮੇਸ਼ਾ ਇਹਨਾਂ ਵੱਡੇ ਕਲਾਕਾਰਾਂ ਨੇ ਅ, ਬੜਾ ਮਾਣ ਸਤਿਕਾਰ ਕੀਤਾ। ਤੇ ਅੱਜ ਅ, ਕਈ ਵੱਡੇ ਕਲਾਕਾਰਾਂ ਵੱਲੋਂ ਆਪਣੇ ਟਵੀਟ ਵੀ ਕੀਤਾ ਗਿਆ, ਬੜਾ ਦੁੱਖ ਦਾ ਇਜ਼ਹਾਰ ਹੋਇਆ। ਪ੍ਰੀਤ ਹਰਪਾਲ ਜੀ ਮੈਂ ਅ, ਟਵੀਟ ਵੇਖ ਲਿਆ ਸੀਗਾ। ਅ, ਸੁਖਵਿੰਦਰ ਸੁੱਖੀ ਭਾਜੀ ਨੇ, ਉਹ ਇਸ ਵਕਤ ਕੈਨੇਡਾ ਨੇ, ਨਹੀਂ ਤੇ ਉਹ ਜ਼ਰੂਰ ਉਹਨਾਂ ਨੇ ਪਹੁੰਚਣਾ ਸੀਗਾ। ਅ, ਸਿਕੰਦਰ ਸੱਤੀ ਜੀ, ਹੋਰ ਵੀ ਬਹੁਤ ਸਾਰੇ ਅ, ਕਲਾਕਾਰ ਨੇ ਜਿਨ੍ਹਾਂ ਨੇ ਬਹੁਤ ਵੱਡੇ ਦੁੱਖ ਦਾ ਇਜ਼ਹਾਰ ਕੀਤਾ। ਪਰ ਸੱਚਮੁੱਚ ਅੱਜ ਬਹੁਤ ਇੱਕ ਪੰਜਾਬੀ ਸੰਗੀਤ ਜਗਤ ਦੇ ਵਿੱਚ ਇੱਕ ਮਤਲਬ ਬਹੁਤ ਵੱਡਾ
ਇਹ ਬਹੁਤ ਹੀ ਦੁੱਖ ਦੀ ਘਟਨਾ ਵਾ। ਅੱਜ ਸਾਡੇ ਵਿੱਚ ਸਾਡਾ ਛੋਟਾ ਵੀਰ ਗੁਰਬਾਜ ਸਿੰਘ ਬਾਜਵਾ, ਜੋ ਕਿ ਉੱਘਾ ਗੀਤਕਾਰ, ਲੇਖਕ ਤੇ ਗਾਇਕ ਵੀ ਆ, ਉਹ ਅੱਜ ਸਾਡੇ ਵਿੱਚੋਂ ਚਲਾ ਗਿਆ, ਜਿਹਦਾ ਕਿ ਸਾਡੇ ਪਿੰਡ ਨੂੰ, ਸਾਡੇ ਇਲਾਕੇ ਨੂੰ, ਸਾਡੇ ਜ਼ਿਲ੍ਹੇ ਨੂੰ ਬਹੁਤ ਵੱਡਾ ਘਾਟਾ ਪਿਆ, ਬਹੁਤ ਹੀ ਨੁਕਸਾਨ ਹੋਇਆ, ਬਹੁਤ ਹੀ ਦੁੱਖ ਦੀ ਗੱਲ ਆ। ਛੋਟੇ ਬੱਚਿਆਂ ਨੂੰ, ਸਾਡੇ ਬੱਚਿਆਂ ਵਰਗਾ ਸੀ, ਉਹਨਾਂ ਨੂੰ ਅਸੀਂ ਸ਼ਰਧਾਂਜਲੀਆਂ ਦਿੰਦੇ। ਬਹੁਤ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਕੁਝ ਵੀ ਨਹੀਂ ਕਹਿ ਸਕਦੇ।